ਬਾਬਾ ਜੀ, ਇਹ ਗੱਲ ਸੁਣਨ ਵਾਲੀ ਹੈ। ਬਹੁਤ ਜ਼ਿਆਦਾ ਵੀਰੇ, ਚੱਟੂ ਬਹੁਤ ਜ਼ਿਆਦਾ ਆ ਰਿਹਾ, ਥੋੜਾ ਜਿਹਾ ਘਟਾ ਲਓ ਇਹਨੂੰ, ਸੈੱਟ ਕਰ ਲਓ ਮੇਰਾ ਵੀਰ। ਦੂਜੇ ਕਲਾਕਾਰ ਗਾਉਣ, ਉਹਨਾਂ ਨੂੰ ਸਵਾਦ ਜਿਹਾ ਆ ਜੇ। ਮੈਂ ਤਾਂ ਬਾਬਾ ਜੀ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਵੈਸੇ ਹੀ ਮੈਨੂੰ ਲੋਰ ਚੜੀ ਹੋਈ ਹੈ, ਤੇ ਜਿਹੜੇ ਦੂਜਿਆਂ ਨੇ ਗਾਉਣਾ ਉਹਨਾਂ ਨੂੰ ਥੋੜਾ ਸਵਾਦ ਜਿਹਾ ਆਵੇ। ਚੱਟੂ ਬਹੁਤ ਜ਼ਿਆਦਾ ਸੁਣ ਰਿਹਾ ਤੇ ਡੁੱਗੀ ਮਾੜੀ ਜਿਹੀ ਖੋਰੋ, ਮੈਨੂੰ ਐ ਗੜਦਨਾ ਚਾਹੀਦਾ ਹੁੰਦਾ ਪੂਰਾ, ਫਿਰ ਥੋੜੀ ਜਿਹੀ ਰੂਹ ਖਿੜਦੀ ਹੈ। ਨੱਪੇ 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 ਕੌੜ ਨੱਪੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਅਤੀ ਸਤਿਕਾਰਯੋਗ ਮਹਾਂਪੁਰਸ਼ ਸਾਂਝੀ ਮਹਾਰਾਜ ਬਾਬਾ ਪ੍ਰੀਤਮ ਸਿੰਘ ਜੀ ਡੁਮੇਲੀ ਵਾਲੇ, ਜੋ ਕਿ ਅੱਜ ਇਸ ਖੁਸ਼ੀ ਦੇ ਮੌਕੇ ਵਿੱਚ ਸਾਡੇ ਇੱਥੇ ਤਸ਼ਰੀਫ ਲੈ ਕੇ ਆਏ ਨੇ, ਔਰ ਸਤਿਕਾਰਯੋਗ ਮਹਾਪੁਰਸ਼ ਮਹਾਮੰਡਲੇਸ਼ਵਰ ਸਵਾਮੀ ਜਸਦੇਵਾਨੰਦ ਜੀ ਮਹਾਰਾਜ, ਜਿਹੜੇ ਅੱਜ ਇਸ ਵਿਆਹ ਦੀ ਖੁਸ਼ੀ ਵਿੱਚ ਤਸ਼ਰੀਫ ਲੈ ਕੇ ਆਏ ਨੇ। ਸਾਂਝੀ ਮਹਾਰਾਜ ਬਾਬਾ ਰਣਜੀਤ ਸਿੰਘ ਜੀ ਹੁਸ਼ਿਆਰਪੁਰ ਵਾਲੇ, ਔਰ ਸਾਡੇ ਬਹੁਤ ਉੱਘੇ ਵਿਦਵਾਨ ਪੰਥ ਦੇ ਗਿਆਨੀ ਗੁਰਦਿਆਲ ਸਿੰਘ ਜੀ, ਬਹੁਤ ਬਹੁਤ ਜੀ ਆਇਆਂ ਨੂੰ। ਸੋ ਇਸੇ ਤਰ੍ਹਾਂ ਸਾਡੇ ਮਹਾਪੁਰਸ਼ ਬਾਬਾ ਗੁਰਮੀਤ ਸਿੰਘ ਜੀ ਕਰਨਾਲ ਤੋਂ, ਜਿਹੜੇ ਦਾਸ ਦੇ ਦਿਲ ਦੇ ਬਹੁਤ ਅਜੀਜ਼ ਹਨ, ਬਹੁਤ ਬਹੁਤ ਧੰਨਵਾਦ ਮਹਾਪੁਰਸ਼ਾਂ ਦਾ। ਔਰ ਸਾਡੇ ਸਤਿਕਾਰਯੋਗ ਮਹਾਪੁਰਸ਼ ਬਾਬਾ ਸਤਵਿੰਦਰ ਸਿੰਘ ਜੀ ਟਾਹਲੀ ਵਾਲੇ ਮਹਾਪੁਰਸ਼, ਔਰ ਹੁਣੇ ਹੁਣੇ ਤੁਸੀਂ ਦਰਸ਼ਨ ਕੀਤੇ ਨੇ ਗਿਆਨੀ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ, ਮਾਣਕ ਸਾਹਿਬ ਔਰ ਸਰਦਾਰ ਸੰਦੀਪ ਸਿੰਘ ਹੋਣੀ, ਸ਼ੁਬੇਗ ਸਿੰਘ ਹੋਣੀ, ਔਰ ਮੇਰੇ ਦਿਲ ਦੇ ਬਹੁਤ ਕਰੀਬ ਗਿਆਨੀ ਬਲਜਿੰਦਰ ਸਿੰਘ ਜੀ ਪਰਵਾਨਾ ਸਾਹਿਬ, ਜਿਨ੍ਹਾਂ ਦਾ ਇਹ ਆਪਣਾ ਸਾਰਾ ਕਾਰਜ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ, ਤੁਸੀਂ ਇੱਥੇ ਸਤਾਰਾਂ ਤਰੀਕ ਨੂੰ ਤਾਂ ਵਿਆਹ ਤੁਹਾਨੂੰ ਪਤਾ ਸਾਰਿਆਂ ਨੂੰ ਹੋ ਗਿਆ ਸੀ, ਤੇ ਆਪਣੇ ਜਿਹੜੇ ਦਿਲ ਦੇ ਬਹੁਤੇ ਕਰੀਬ ਨੇ ਮਹਾਪੁਰਸ਼ ਜਿੰਨੇ ਵੀ ਨੇ, ਸੋ ਉਹਨਾਂ ਦੇ ਦਰਸ਼ਨ, ਉਹਨਾਂ ਦੀ ਸੇਵਾ ਤੇ ਉਹਨਾਂ ਦਾ ਪ੍ਰਸ਼ਾਦਾ ਪਾਣੀ, ਸੋ ਸਾਰੇ ਤੁਸੀਂ ਬਹੁਤ ਖਾਸ ਹੋ। ਮੈਂ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਦਾ, ਜਿੰਨੀਆਂ ਵੀ ਸਾਡੇ ਜਿੰਮੀ ਸਾਹਿਬ, ਬਹੁਤ ਬਹੁਤ ਧੰਨਵਾਦ। ਔਰ ਜਨਾਬ ਮਾਸ਼ਾ ਅਲੀ ਸਾਹਿਬ ਹੋਣੀ, ਜਿਹੜੇ ਹਮੇਸ਼ਾ ਤੋਂ ਮੇਰੇ ਵੱਡੇ ਭਰਾ ਬਣ ਕੇ ਬਹੁਤ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਤੁਸੀਂ ਸਾਨੂੰ ਇਕੱਠਿਆਂ ਨੂੰ ਸਟੇਜਾਂ ਤੇ ਪਰਫਾਰਮੈਂਸ ਕਰਦਿਆਂ ਨੂੰ ਵੇਖਿਆ। ਸੋ ਉਹਨਾਂ ਦਾ ਸਾਰਾ ਆਪਣਾ ਹੀ ਤਾਮਝਾਮ ਸਾਰਾ ਜੋ ਵੀ ਇਹਨਾਂ ਨੇ ਇਹਨਾਂ ਦੇ ਸਿਰ ਜ਼ਿੰਮੇਵਾਰੀ ਸੀ, ਸੋ ਉਹ ਆਪ ਬੈਠ ਕੇ ਵਿਚਕਾਰ ਆਨੰਦ ਮਾਣ ਰਹੇ ਨੇ। ਸੋ ਥੋੜੇ ਸਮੇਂ ਤੱਕ ਸਾਡੇ ਬਹੁਤ ਪੰਥ ਦੀ ਮਾਇਆ ਨਾਜ ਹਸਤੀ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਮਹਾਪੁਰਸ਼, ਉਹਨਾਂ ਨੇ ਵੀ ਦਰਸ਼ਨ ਦੇਣੇ ਨੇ। ਜਨਾਬ ਕਮਲ ਖਾਨ ਸਾਹਿਬ ਹੋਣੀ ਔਰ ਕਰਮਜੀਤ ਅਨਮੋਲ ਜੀ, ਇਸੇ ਤਰ੍ਹਾਂ ਸਾਡੇ ਬਹੁਤ ਸੁਰੀਲੇ ਵੀ ਰੋਸ਼ਨ ਪ੍ਰਿੰਸ ਜੀ, ਸੋ ਭੈਣ ਸਾਡੀ ਨੀਸ਼ਾ ਬਾਨੋ, ਗੁਰਲੇਜ ਅਖਤਰ ਤੇ ਤੁਹਾਡੇ ਸਾਰਿਆਂ ਦੇ ਦਿਲਾਂ ਦੀ ਧੜਕਣ, ਸਾਡੇ ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਹਾਸੇ ਪਾਉਣ ਵਾਲੇ ਹਾਰਵੀ ਸੰਘਾ ਸਾਹਿਬ ਹੋਣੀ, ਉਹ ਵੀ ਥੋੜੇ ਸਮੇਂ 'ਚ ਉਹਨਾਂ ਨੇ ਪਹੁੰਚ ਜਾਣਾ। ਸੋ ਬਹੁਤ ਜਿੱਦਾਂ ਜਿੱਦਾਂ ਪਲ ਲੰਘਦੇ ਜਾ ਰਹੇ ਨੇ, ਉਦਾਂ ਦਾ ਬਹੁਤ ਸੁਹਾਵਣਾ ਪ੍ਰੋਗਰਾਮ ਹੋ ਰਿਹਾ। ਸਾਰੇ ਮਹਾਂਪੁਰਸ਼ਾਂ ਦਾ ਮੈਂ ਧੰਨਵਾਦ ਕਰਨ ਵਾਸਤੇ, ਕਿਉਂਕਿ ਮੇਰੇ ਕੋਲ ਕੋਈ ਅਲਫਾਜ਼ ਨਹੀਂ, ਤੁਸੀਂ ਐਡੇ ਪਿਆਰ ਨਾਲ, ਐਡੀ ਸ਼ਿੱਦਤ ਨਾਲ, ਔਰ ਬਾਬਾ ਗੁਰਮੀਤ ਸਿੰਘ ਜੀ ਕਰਨਾਲ ਵਾਲੇ ਮਹਾਂਪੁਰਸ਼ ਬੜੇ ਪਿਆਰ ਨਾਲ ਛੇ ਵਜੇ ਇਹਨਾਂ ਨੂੰ ਮੈਂ ਬੇਨਤੀ ਕੀਤੀ ਸੀ ਤੇ ਛੇ ਵਜੇ ਆ ਕੇ ਬਹਿ ਗਏ। ਜਿੰਨੇ ਮਹਾਂਪੁਰਸ਼ ਤੁਸੀਂ ਸਾਡੇ ਆਪਣੇ ਮਹਾਂਪੁਰਸ਼ ਹੋ, ਸਾਨੂੰ ਤੁਹਾਡੇ ਤੇ ਬਹੁਤ ਵੱਡਾ ਮਾਣ ਹੈ। ਸੋ ਬੇਨਤੀ ਹੈ ਸਾਰਿਆਂ ਨੇ ਇਸੇ ਤਰ੍ਹਾਂ ਪਿਆਰ ਨਾਲ ਜਿੰਨੇ ਵੀ ਮਹਾਂਪੁਰਸ਼ ਨੇ, ਜਿੰਨੇ ਵੀ ਸਾਡੇ ਭੈਣ ਜੀ ਰੂਬੀ ਖਾਨ ਜੀ ਆਏ ਨੇ, ਬਹੁਤ ਸੁਰੀਲਾ ਕੰਠ ਇਹਨਾਂ ਦਾ, ਬੜਾ ਸੋਹਣਾ ਗਾਉਂਦੇ ਨੇ। ਸੋ ਸਤਿਗੁਰੂ ਮਿਹਰ ਕਰਨ। ਬਹੁਤ ਬਹੁਤ ਸਰਦਾਰ ਗੁਰਜੰਟ ਸਿੰਘ ਹੋਣੀ, ਜਿੰਨੀਆਂ ਵੀ ਮਾਣਮੱਤੀਆਂ ਸ਼ਖਸੀਅਤਾਂ ਆਈਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸਤਿਕਾਰਯੋਗ ਬਾਬਾ ਪ੍ਰੀਤਮ ਸਿੰਘ ਜੀ ਡੁਮੇਲੀ ਵਾਲੇ ਮਹਾਂਪੁਰਸ਼, ਇਹ ਆਪ ਵੀ ਬਹੁਤ ਸੁਰੀਲੇ ਨੇ ਔਰ ਸੁਰ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਸੋ ਸਾਰੇ ਇੱਥੇ ਸੁਰੀਲੇ ਫਨਕਾਰ ਬੈਠੇ ਨੇ ਔਰ ਬਾਬਾ ਸੁਖਜੀਤ ਸਿੰਘ ਜੀ ਸ਼੍ਰੀ ਚਮਕੌਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ, ਬਾਬਾ ਦਰਸ਼ਨ ਸਿੰਘ ਜੀ ਟੌਹੜੇ ਵਾਲੇ ਮਹਾਂਪੁਰਸ਼, ਸਾਰੀਆਂ ਮਾਇਆ ਨਾਜ ਹਸਤੀਆਂ ਇੱਥੇ ਪਹੁੰਚੀਆਂ ਨੇ। ਬਹੁਤ ਬਹੁਤ ਜੀ ਆਇਆਂ ਨੂੰ। ਸੋ ਸਾਡੇ ਦਰਸ਼ਨਜੀਤ ਜੀ, ਜਿਨ੍ਹਾਂ ਨੇ ਬਹੁਤ ਸੁਰੀਲੇ ਅੰਦਾਜ਼ ਵਿੱਚ ਤੁਹਾਨੂੰ ਸਾਰਿਆਂ ਨੂੰ, ਜਿੰਦਿਆਂ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦਿਆਂ ਇਸ਼ਾਰਿਆਂ ਤੇ ਜੱਗ ਨੱਚਦਾ। ਸੋ ਸਾਰੇ ਫਨਕਾਰ ਜਿੰਨੇ ਵੀ ਨੇ ਸਾਡੇ, ਇਹਨਾਂ ਨੇ ਇੱਥੇ ਕੋਈ ਸ਼ਰਾਬਾਂ ਵਾਲਾ ਜਾਂ ਕੋਈ ਲੱਚਰ ਜਾਂ ਕੋਈ ਇਦਾਂ ਦਾ ਗੀਤ ਨਹੀਂ ਗਾਉਣਾ। ਇਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਸੂਫੀ ਮੈਟਰ, ਰੱਬ ਦੇ ਫਕੀਰਾਂ ਦੇ ਪਿਆਰ ਵਿੱਚ, ਰੱਬ ਦੇ ਫਕੀਰਾਂ ਦੀ ਯਾਦ ਵਿੱਚ, ਅਸੀਂ ਉਹ ਉਚੇਚੇ ਤੌਰ ਤੇ ਮਾਸ਼ਾ ਅਲੀ ਭਾਜੀ ਨੂੰ ਬੇਨਤੀ ਕੀਤੀ ਸੀ। ਸੋ ਉਹਨਾਂ ਨੇ ਸਾਰਿਆਂ ਨੂੰ ਇਹ ਦਰਸਾਇਆ ਅੱਗੇ। ਸੋ ਬਹੁਤ ਬਹੁਤ ਜੀ ਆਇਆਂ ਨੂੰ ਸਾਡੇ ਵੀਰ ਕਰਮਜੀਤ ਅਨਮੋਲ ਜੀ, ਜਿਹੜੇ ਸਾਰੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਨੇ। ਸੋ ਬਹੁਤ ਬਹੁਤ ਜੀ ਆਇਆਂ ਨੂੰ। ਜਿੰਨੀ ਸੋਹਣੀ ਇਹਨਾਂ ਦੀ ਕਮੇਡੀ, ਓਡਾ ਹੀ ਸੋਹਣਾ, ਓਨਾ ਹੀ ਸੁਰੀਲਾ ਇਹ ਗਾਉਂਦੇ ਨੇ। ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਜਨਾਬ ਅਮਦਾਦ ਅਲੀ ਸਾਹਿਬ ਜੀ ਔਰ ਬਾਬਾ ਗੁਰਬਰ ਸਿੰਘ ਜੀ ਭਾਮੀਆਂ ਵਾਲੇ, ਬੇਅੰਤ ਮਾਇਆ ਨਾਜ ਹਸਤੀਆਂ ਪਹੁੰਚ ਰਹੀਆਂ। ਸੋ ਮਾਸ਼ਾ ਅਲੀ ਸਾਹਿਬ ਹੁਣਾਂ ਨੇ ਆਪ ਜੀ ਨੂੰ ਆਪਣੇ ਤਿੱਖੇ ਸੁਰਾਂ ਦੁਆਰਾ ਨਿਹਾਲ ਕਰਨਾ ਹੈ। ਬਹੁਤ ਬਹੁਤ ਜੀ ਆਇਆਂ ਨੂੰ ਕਰਮਜੀਤ ਜੀ ਨੂੰ। ਸੋ ਜਿੱਥੇ ਕਰਮਜੀਤ ਅਨਮੋਲ ਜੀ ਨੇ ਇੱਕ ਫਿਲਮਾਂ 'ਚ ਕੰਮ ਨਹੀਂ ਕੀਤਾ, ਬਹੁਤ ਸੋਹਣਾ ਗਾਉਂਦੇ ਵੀ ਨੇ। ਔਰ ਉੱਥੇ ਜਿੱਦਣ ਅਸੀਂ ਇਹਨਾਂ ਨੂੰ ਸੱਦਾ ਦੇਣ ਗਏ, ਬਾਬਾ ਜੀ ਡੁਮੇਲੀ ਵਾਲੇ ਮਹਾਂਪੁਰਸ਼ੋ, ਜਿੱਦਣ ਕਰਮਜੀਤ ਭਾਈ ਨੂੰ ਸੱਦਾ ਦੇਣ ਗਏ, ਇਹਨਾਂ ਨੇ ਇੱਕ ਸ਼ਬਦ ਕੀਤਾ, ਜਾਂ ਤੂੰ ਮੇਰੇ ਵੱਲ ਹੈ। ਸੋ ਤੁਸੀਂ ਸੁਣੋਗੇ ਤਾਂ ਤੁਹਾਨੂੰ ਪਤਾ ਨਹੀਂ ਲੱਗੇਗਾ ਇਹ ਦਰਬਾਰ ਸਾਹਿਬ 'ਚ ਸ਼ਬਦ ਲੱਗਾ ਹੈ ਜਾਂ ਕੋਈ ਰਾਗੀ ਸਿੰਘ ਗਾ ਰਿਹਾ ਜਾਂ ਕਰਮਜੀਤ ਜੀ ਗਾ ਰਹੇ ਨੇ। ਬਹੁਤ ਸੁਰੀਲਾ ਸ਼ਬਦ ਇਹਨਾਂ ਨੇ ਰਿਕਾਰਡ ਕਰਾਇਆ। ਸੋ ਇਸੇ ਤਰ੍ਹਾਂ ਤੁਸੀਂ ਸਾਰਿਆਂ ਨੇ, ਔਰ ਮੈਂ ਬੇਨਤੀ ਕਰਾਂਗਾ ਪਿੱਛੇ ਜਿਹੜੇ ਮੇਜ਼ ਹਨ, ਬੈਂਚ ਹਨ, ਉਹ ਵੀ ਸਾਰੇ ਖਾਲੀ ਪਏ ਨੇ। ਸੋ ਸਾਰਿਆਂ ਨੇ ਜਿੱਥੇ ਜਿੱਥੇ ਸੈਟਿੰਗ ਆਉਂਦੀ, ਤੁਸੀਂ ਸਾਰਿਆਂ ਨੇ ਇਸ ਪ੍ਰੋਗਰਾਮ ਦਾ ਆਨੰਦ ਮਾਣਨਾ। ਦਰਸ਼ਨ ਜੀ ਜੀ ਆਪ ਜੀ ਨਿਹਾਲ ਕਰਨਗੇ, ਉਹ ਤੋਂ ਬਾਅਦ ਮਾਸ਼ਾ ਅਲੀ ਭਾਜੀ, ਫਿਰ ਕਰਮਜੀਤ ਅਨਮੋਲ ਜੀ, ਉਹਨਾਂ ਨੂੰ ਆਪਾਂ ਬੜੇ ਪਿਆਰ ਨਾਲ ਸਾਰਿਆਂ ਨੇ ਸਰਵਣ ਕਰਨਾ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ, ਸਾਰੇ ਮਹਾਂਪੁਰਸ਼ਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।